ਇੱਕ ਪਾਸੇ ਤਾਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਿੱਲੀ ਦੇ ਵੱਡੇ ਪ੍ਰਾਈਵੇਟ ਹਸਪਤਾਲ 'ਚ ਆਪਣਾ ਇਲਾਜ ਕਰਵਾ ਰਹੇ ਨੇ ਤੇ ਦੂਜੇ ਪਾਸੇ ਲੋਕਾਂ ਦੇ, ਗਰੀਬਾਂ ਦੇ ਇਲਾਜ ਵਾਸਤੇ ਆਯੂਸ਼ਮਾਨ ਕਾਰਡ ਤਾਂ ਬਣਾਤੇ, ਪਰ ਉਹਨਾਂ ਦਾ ਪੈਸਾ ਅਦਾ ਹੀ ਨਹੀਂ ਕੀਤਾ ਗਿਆ ਤੇ ਹਸਪਤਾਲਾਂ ਨੇ ਹੁਣ ਕਾਰਡ ਹੀ ਬੰਦ ਕਰਤੇ ਕਿ ਅਸੀਂ ਇਹਨਾਂ ਕਾਰਡਾਂ ਦੀ ਸਕੀਮ ਤਹਿਤ ਇਲਾਜ ਨਹੀਂ ਕਰ ਸਕਦੇ। ਬੀਤੇ ਕੱਲ੍ਹ ਪੰਜਾਬ ਹਸਪਤਾਲ ਤੇ ਨਰਸਿੰਗ ਹੋਮ ਐਸੋਸੀਏਸ਼ਨ ਦੇ ਅਧਿਕਾਰੀਆਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਅਧਿਕਾਰੀਆਂ ਨੇ ਦੱਸਿਆ ਕਿ ਪਿਛਲੇ 6 ਮਹੀਨੇ ਤੋਂ ਆਯੂਸ਼ਮਾਨ ਸਕੀਮ ਤਹਿਤ ਸਰਕਾਰ ਵੱਲੋਂ ਉਹਨਾਂ ਦੀ 650 ਕਰੋੜ ਰੁਪਏ ਬਕਾਇਆ ਰਾਸ਼ੀ ਮਿਲਣੀ ਰਹਿੰਦੀ ਹੈ। ਭਾਵ ਸਰਕਾਰ ਨੇ ਹਸਪਤਾਲਾਂ ਦਾ 650 ਕਰੋੜ ਬਕਾਇਆ 6 ਮਹੀਨੇ ਤੋਂ ਹਲੇ ਨਹੀਂ ਦਿੱਤਾ, ਜਿਹਦੇ ਕਾਰਨ ਹਸਪਤਾਲਾਂ ਨੂੰ ਆਰਥਿਕ ਤੰਗੀ ਦਾ ਸਾਹਮਣਾ ਕਰਨਾ ਪੈ ਰਿਹਾ। ਪੈਸੇ ਦੀ ਘਾਟ ਕਾਰਨ ਹਸਪਤਾਲਾਂ ਕੋਲ ਪੂਰੀਆਂ ਦਵਾਈਆਂ ਨਹੀਂ ਗੀਆਂ ਤੇ ਨਾ ਹੀ ਉਹ ਨਵੀਆਂ ਦਵਾਈਆਂ ਖਰੀਦਣ ਦੀ ਹਾਲਤ ਵਿੱਚ ਨੇ ਤੇ ਨਾ ਹੀ ਸਟਾਫ ਨੂੰ ਤਨਖਾਹਾਂ ਮਿਲ ਰਹੀਆਂ ਨੇ। ਇਸ ਮਜਬੂਰੀ ਕਰਕੇ ਉਹਨਾਂ ਕਿਹਾ ਕਿ ਅਸੀਂ ਇਸ ਮਜਬੂਰੀ ਕਰਕੇ ਆਯੂਸ਼ਮਾਨ ਸਕੀਮ ਤਹਿਤ ਇਲਾਜ ਬੰਦ ਕਰ ਰਹੇ ਹਾਂ। ਉਹਨਾਂ ਇਹ ਵੀ ਕਿਹਾ ਕਿ ਸਮਝੌਤਾ ਪੱਤਰ ਅਨੁਸਾਰ ਸਟੇਟ ਹੈਲਥ ਏਜੰਸੀ ਨੇ ਹਸਪਤਾਲਾਂ ਨੂੰ 15 ਦਿਨਾਂ ਦੇ ਅੰਦਰ ਅੰਦਰ ਹੀ ਬਿੱਲਾਂ ਦਾ ਭੁਗਤਾਨ ਕਰਨਾ ਹੁੰਦਾ। ਭਾਵ ਆਯੂਸ਼ਮਾਨ ਸਕੀਮ ਤਹਿਤ ਲੋਕਾਂ ਦੇ ਇਲਾਜ ਤੇ ਜਿੰਨਾ ਖਰਚ ਆਇਆ ਹੁੰਦਾ, ਉਸ ਦਾ ਭੁਗਤਾਨ ਸਰਕਾਰ ਨੇ 15 ਦਿਨਾਂ ਦੇ ਅੰਦਰ ਅੰਦਰ ਹੀ ਕਰਨਾ ਹੁੰਦਾ, ਪਰ ਪਿਛਲੇ 6 ਮਹੀਨੇ ਤੋਂ 1 ਤੋਂ ਲੈ ਕੇ 2% ਬਕਾਇਆ ਬਿੱਲਾਂ ਦਾ ਹੀ ਭੁਗਤਾਨ ਕੀਤਾ ਗਿਆ, ਬਾਕੀ ਸਾਰੇ ਉਵੇਂ ਦੇ ਉਵੇਂ ਹੀ ਖੜ੍ਹੇ ਨੇ। ਸੰਸਥਾ ਮੁਖੀ ਡਾਕਟਰ ਵਿਕਾਸ ਛਾਬੜਾ ਤੇ ਡਾਕਟਰ ਦਿਵਿਆਂਸ਼ੂ ਗੁਪਤਾ ਨੇ ਦੱਸਿਆ ਕਿ ਸਾਡੇ ਸੂਬੇ 'ਚ ਆਯੂਸ਼ਮਾਨ ਭਾਰਤ ਯੋਜਨਾ ਤਹਿਤ 500 ਦੇ ਕਰੀਬ ਹਸਪਤਾਲ ਸਰਕਾਰੀ ਪੈਨਲ ਤੇ ਨੇ। ਭਾਵ 500 ਦੇ ਕਰੀਬ ਹਸਪਤਾਲ ਆ ਜਿਹੜੇ ਇਸ ਕਾਰਡ ਦੀ ਸਕੀਮ ਤਹਿਤ ਇਲਾਜ ਕਰਦੇ ਨੇ। ਉਹਨਾਂ ਕਿਹਾ ਕਿ ਹੁਣ ਇਹਨਾਂ ਸਾਰੇ ਹਸਪਤਾਲਾਂ ਨੇ ਇੱਕ ਵਾਰ ਇਸ ਸਕੀਮ ਤਹਿਤ ਇਲਾਜ ਕਰਨਾ ਬੰਦ ਕਰ ਦਿੱਤਾ। ਉਹਨਾਂ ਇਹ ਵੀ ਕਿਹਾ ਕਿ ਇਸ ਬਾਬਤ ਕਈ ਵਾਰ ਅਧਿਕਾਰੀਆਂ ਨਾਲ ਗੱਲ ਕੀਤੀ, ਈਮੇਲ ਭੇਜੀਆਂ, ਦੋ ਵਾਰ ਸਿਹਤ ਮੰਤਰੀ ਨੂੰ ਮਿਲ ਵੀ ਚੁੱਕੇ ਹਾਂ, ਪਰ ਸਿਰਫ ਖਾਲੀ ਭਰੋਸੇ ਤੋਂ ਸਿਵਾ ਸਾਨੂੰ ਕੁਝ ਨਹੀਂ ਮਿਲਿਆ। ਉਹਨਾਂ ਕਿਹਾ ਕਿ ਸਿਰਫ ਲੁਧਿਆਣਾ ਵਿੱਚ ਹੀ ਇਸ ਸਕੀਮ ਤਹਿਤ 70 ਹਸਪਤਾਲ ਆਉਂਦੇ ਨੇ ਜਿਹੜੇ ਇਹਨਾਂ ਕਾਰਡਾਂ ਤੇ ਇਲਾਜ ਕਰਦੇ ਨੇ, ਪਰ ਸਰਕਾਰ ਵੱਲੋਂ ਬਕਾਇਆ ਰਾਸ਼ੀ ਨਾ ਮਿਲਣ ਤੇ, ਬਿੱਲਾਂ ਦਾ ਪੂਰੀ ਤਰ੍ਹਾਂ ਭੁਗਤਾਨ ਨਾ ਕਰਨ ਤੇ ਹਸਪਤਾਲਾਂ ਦੀ ਹਾਲਤ ਬਹੁਤ ਜ਼ਿਆਦਾ ਮਾੜੀ ਹੋ ਗਈ ਆ ਤੇ ਕਈਆਂ ਦਾ ਬਕਾਇਆ ਤਾਂ, ਉਹਨਾਂ ਦਾ ਕਹਿਣਾ ਕਿ ਕਈਆਂ ਦਾ ਬਕਾਇਆ ਤਾਂ 1 ਕਰੋੜ ਨੂੰ ਵੀ ਪਾਰ ਕਰ ਗਿਆ। ਇਹ ਤਾਂ ਹਾਲਤ ਹੈ ਆਯੂਸ਼ਮਾਨ ਕਾਰਡ ਸਕੀਮ ਤਹਿਤ ਇਲਾਜ ਦੀ। ਖੁਦ ਮੁੱਖ ਮੰਤਰੀ ਸਾਹਿਬ ਵੱਡੇ ਵੱਡੇ ਪ੍ਰਾਈਵੇਟ ਹਸਪੀਟਲਾਂ ਵਿੱਚ ਜਾ ਕੇ ਆਪਣਾ ਇਲਾਜ ਕਰਾ ਆਉਂਦੇ ਆ ਜਾਂ ਵਿਦੇਸ਼ਾਂ ਵਿੱਚ ਜਾ ਕੇ ਇਲਾਜ ਕਰਵਾ ਆਉਂਦੇ ਆ। ਇਹ ਇਕੱਲੇ ਪੰਜਾਬ ਦੇ ਮੁੱਖ ਮੰਤਰੀ ਦਾ ਹਾਲ ਨਹੀਂ, ਸਾਰਿਆਂ ਦਾ ਹੀ ਇਹ ਹਾਲ ਆ।
ਕਿ ਖੁਦ ਉਹ ਜਾ ਕੇ ਵੱਡੇ ਵੱਡੇ ਪ੍ਰਾਈਵੇਟ ਹਸਪੀਟਲਾਂ ਤੋਂ ਜਾਂ ਵਿਦੇਸ਼ਾਂ ਤੋਂ ਆਪਦਾ ਇਲਾਜ ਕਰਵਾ ਲੈਂਦੇ ਆ, ਪਰ ਗਰੀਬਾਂ ਵਾਸਤੇ, ਲੋਕਾਂ ਵਾਸਤੇ ਜਿਹੜੀਆਂ ਮਾੜੀਆਂ ਮੋਟੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ, ਉਹਨਾਂ ਦਾ ਵੀ ਇਹ ਹਾਲ ਆ। ਉੱਥੇ ਵੀ ਜਿਹੜੇ ਬਕਾਇਆ ਰਾਸ਼ੀਆਂ, ਉਹ ਸਮੇਂ ਤੇ ਭੁਗਤਾਨ ਉਹਨਾਂ ਦਾ ਨਹੀਂ ਕੀਤਾ ਜਾਂਦਾ, ਜਿਹਦੇ ਕਰਕੇ ਉਹ ਜਿਹੜੀਆਂ ਦਿੱਤੀਆਂ ਗਈਆਂ ਸੇਵਾਵਾਂ ਹੁੰਦੀਆਂ, ਦਿੱਤੀਆਂ ਗਈਆਂ ਸਹੂਲਤਾਂ ਹੁੰਦੀਆਂ, ਉਹ ਵੀ ਠੱਪ ਹੋ ਜਾਂਦੀਆਂ। ਦਾਅਵੇ ਤਾਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਇਹ ਕਰ ਰਹੇ ਆ ਕਿ ਅਸੀਂ ਲੋਕਾਂ ਨੂੰ ਬਹੁਤ ਵਧੀਆ ਸਿਹਤ ਸਹੂਲਤਾਂ ਦੇ ਰਹੇ ਹਾਂ, ਅਸੀਂ ਸਰਕਾਰੀ ਹਸਪੀਟਲਾਂ ਵਿੱਚ ਦਵਾਈਆਂ ਦਿੰਦੇ ਹਾਂ, ਜਿਹੜੀਆਂ ਦਵਾਈਆਂ ਲੋਕਾਂ ਨੂੰ ਫ੍ਰੀ ਮਿਲਣਗੀਆਂ, ਫ੍ਰੀ ਮਿਲ ਰਹੀਆਂ ਨੇ। ਅਸੀਂ ਮੁਹੱਲਾ ਕਲੀਨਿਕ ਖੋਲ੍ਹਤੇ, ਜਿੱਥੇ ਲੋਕਾਂ ਦਾ ਵਧੀਆ ਚੈੱਕਅਪ ਹੁੰਦਾ ਏ, ਵਧੀਆ ਵਧੀਆ ਡਾਕਟਰ ਨੇ ਮੁਹੱਲਾ ਕਲੀਨਿਕਾਂ ਵਿੱਚ ਤੇ ਲੋਕਾਂ ਨੂੰ ਜਿਹੜਾ ਹੈਗਾ ਇਹ ਦਵਾਈ ਫ੍ਰੀ ਮਿਲਦੀ ਆ। ਪਰ ਹਕੀਕਤ ਕੁਝ ਹੋਰ ਹੀ ਨਜ਼ਰ ਆਉਂਦੀ ਆ ਕਿ ਜਿਹੜੀਆਂ ਸਕੀਮਾਂ ਪਹਿਲਾਂ ਤੋਂ ਚੱਲੀਆਂ ਆ ਰਹੀਆਂ ਨੇ, ਉਹ ਵੀ ਠੱਪ ਹੁੰਦੀਆਂ ਨਜ਼ਰ ਆ ਰਹੀਆਂ ਨੇ। ਤੇ ਉਧਰ ਸੈਂਟਰ ਸਰਕਾਰ ਦਾ ਕਹਿਣਾ ਹੈ ਕਿ ਅਸੀਂ ਆਯੂਸ਼ਮਾਨ ਕਾਰਡ ਤਹਿਤ ਜਿਹੜਾ ਫੰਡ ਪੰਜਾਬ ਸਰਕਾਰ ਨੂੰ ਭੇਜਣਾ ਸੀ, ਭੇਜ ਚੁੱਕੇ ਹਾਂ ਤੇ ਅੱਗੇ ਜਿਹੜਾ ਪੰਜਾਬ ਸਰਕਾਰ ਨੇ ਉਹਦਾ ਭੁਗਤਾਨ ਨਹੀਂ ਕੀਤਾ ਹਸਪਤਾਲਾਂ ਨੂੰ। ਇਹਦੇ ਤੇ ਵਿਰੋਧੀ ਧਿਰਾਂ ਵੀ ਸਵਾਲ ਉਠਾ ਰਹੀਆਂ ਨੇ ਕਿ ਸਰਕਾਰ ਨੇ, ਜੇਕਰ ਸੈਂਟਰ ਸਰਕਾਰ ਨੇ ਇਹਨਾਂ ਨੂੰ ਫੰਡ ਭੇਜਿਆ ਤੇ ਇਹਨਾਂ ਨੇ ਭੁਗਤਾਨ ਕਿਉਂ ਨਹੀਂ ਕੀਤਾ? ਇਹਦੇ ਤੇ ਸਰਕਾਰ ਚੁੱਪ ਨਜ਼ਰ ਆ ਰਹੀ ਆ। ਇਹਨਾਂ ਸਰਕਾਰਾਂ ਦੀ ਤਾਂ ਉਹ ਗੱਲ ਹੁੰਦੀ ਆ, ਅਖੇ ਅੱਗਾ ਦੌੜ ਪਿੱਛਾ ਚੌੜ। ਹੁਣ ਵਿਧਾਨ ਸਭਾ ਦੀਆਂ ਵੋਟਾਂ ਨੇ ਹਰਿਆਣਾ ਵਿੱਚ ਤੇ ਉਧਰ ਜੰਮੂ ਕਸ਼ਮੀਰ ਵਿੱਚ। ਉੱਥੇ ਸਾਰੀਆਂ ਸਰਕਾਰਾਂ ਵੱਡੇ ਵੱਡੇ ਦਾਅਵੇ ਕਰਨ ਲੱਗੀਆਂ, ਵਾਅਦੇ ਕਰਨ ਲੱਗੀਆਂ ਲੋਕਾਂ ਨਾਲ ਕਿ ਸਾਡੀ ਸਰਕਾਰ ਬਣਾਓ, ਅਸੀਂ ਤੁਹਾਨੂੰ ਆਹ ਦਿਆਂਗੇ, ਉਹ ਦਿਆਂਗੇ। ਪਰ ਕਰਨਾ ਇਹਨਾਂ ਸਰਕਾਰਾਂ ਨੇ ਕੀ ਆ, ਉਹ ਤਸਵੀਰ ਸਾਡੇ ਸਾਹਮਣੇ ਆ। ਜਿਵੇਂ ਕੱਲ੍ਹ ਕਾਂਗਰਸ ਸਰਕਾਰ ਨੇ ਉੱਥੇ ਸੱਤ ਵਾਅਦੇ ਕੀਤੇ ਹਰਿਆਣੇ ਵਿੱਚ ਕਿ ਜੇਕਰ ਤੁਸੀਂ ਸਾਡੀ ਸਰਕਾਰ ਲੈ ਕੇ ਆਓਗੇ ਤਾਂ ਅਸੀਂ ਆਹ ਸਹੂਲਤਾਂ ਤੁਹਾਨੂੰ ਦਿਆਂਗੇ, ਜਿਹਦੇ ਵਿੱਚ ਇੱਕ ਸਿਹਤ ਸੰਬੰਧੀ ਵੀ ਉਹਨਾਂ ਨੇ ਇੱਕ ਵਾਅਦਾ ਕੀਤਾ ਏ ਕਿ ਜੇਕਰ ਤੁਸੀਂ ਹਰਿਆਣੇ ਵਿੱਚ ਸਾਡੀ ਸਰਕਾਰ ਬਣਾਉਂਦੇ ਆ ਤਾਂ ਅਸੀਂ ਤੁਹਾਡਾ 25 ਲੱਖ ਤੱਕ ਦਾ ਜਿਹੜਾ ਹੈਗਾ ਇਲਾਜ ਫ੍ਰੀ ਕਰਾਂਗੇ। ਤੇ ਆਪ ਸਰਕਾਰ ਵੀ ਵੱਡੇ ਵੱਡੇ ਦਾਅਵੇ ਕਰ ਰਹੀ ਆ ਕਿ ਸਾਡੀ ਸਰਕਾਰ ਬਣਾਓ ਹਰਿਆਣੇ ਵਿੱਚ, ਅਸੀਂ ਤੁਹਾਨੂੰ ਆਹ ਸਹੂਲਤਾਂ ਦੇਵਾਂਗੇ। ਉਧਰੋਂ ਬੀਜੇਪੀ ਇਹੀ ਦਾਅਵੇ ਕਰ ਰਹੀ ਹੈ। ਮਤਲਬ ਜਿੰਨੀਆਂ ਪਾਰਟੀਆਂ ਸਾਰੀਆਂ ਵੱਡੇ ਵੱਡੇ ਦਾਅਵੇ ਕਰਨ ਲੱਗੀਆਂ ਹਰਿਆਣੇ ਵਿੱਚ ਤੇ ਜੰਮੂ ਕਸ਼ਮੀਰ ਵਿੱਚ ਲੋਕਾਂ ਨਾਲ ਕਿ ਸਾਡੀ ਸਰਕਾਰ ਬਣਾਓ, ਅਸੀਂ ਤੁਹਾਨੂੰ ਮਤਲਬ ਬਹੁਤ ਸਾਰੀਆਂ ਸਹੂਲਤਾਂ ਮੁਹੱਈਆ ਕਰਾਵਾਂਗੇ। ਤੇ ਉਹ ਕੀ ਕੀ ਨੇ, ਤੁਸੀਂ ਉਹਨਾਂ ਦੇ ਮੈਨੀਫੈਸਟੋ ਵਿੱਚ ਪੜ੍ਹ ਸਕਦੇ ਹੋ। ਪਰ ਇਹਨਾਂ ਵਾਅਦਿਆਂ ਦਾਅਵਿਆਂ ਦੀ ਹਕੀਕਤ ਕੀ ਆ, ਉਹਦਾ ਅਸੀਂ ਸਹਿਜੇ ਅੰਦਾਜ਼ਾ ਲਾ ਸਕਦੇ ਹਾਂ। ਹਰ ਪਾਰਟੀ ਦੀ ਸਰਕਾਰ ਵੱਖ-ਵੱਖ ਸੂਬਿਆਂ ਵਿੱਚ ਹੈਗੀ ਆ ਤੇ ਉੱਥੇ ਉਹਨਾਂ ਸਰਕਾਰਾਂ ਨੇ ਕੀ ਕੀ ਕੀਤਾ, ਕਿੰਨੇ ਕਿੰਨੇ ਵਾਅਦੇ ਪੂਰੇ ਕੀਤੇ, ਉੱਥੋਂ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਹਰਿਆਣੇ ਤੇ ਜੰਮੂ ਵਿੱਚ ਵੀ ਇਹ ਕੀ ਕੀ ਸਹੂਲਤਾਂ ਦੇਣਗੇ। ਆ ਪੰਜਾਬ ਵਿੱਚ ਤਾਂ ਪੋਲ ਖੁੱਲ੍ਹੀ ਜਾਂਦੀ ਆ, ਜਿਹੜੇ ਤਰੀਕੇ ਨਾਲ ਹੁਣ ਆਯੂਸ਼ਮਾਨ ਕਾਰਡ ਵੀ ਹਸਪਤਾਲਾਂ ਵਿੱਚ ਬੰਦ ਕਰ ਦਿੱਤੇ ਆ ਡਾਕਟਰਾਂ ਨੇ ਕਿ ਸਾਨੂੰ ਤਾਂ ਬਕਾਇਆ ਰਾਸ਼ੀ ਨਹੀਂ ਮਿਲਦੀ। ਬਸ ਇਹ ਐਵੇਂ ਹੀ ਸਾਰੇ ਵਾਅਦੇ ਪੂਰੇ ਕਰਦੀਆਂ ਸਰਕਾਰਾਂ।
ਉਵੇਂ ਹੀ ਕਾਂਗਰਸ ਸਰਕਾਰ ਨੇ ਹਿਮਾਚਲ 'ਚ ਕੀਤਾ।
ਕਹਿਤਾ ਕਿ ਔਰਤਾਂ ਨੂੰ 15-1500 ਰੁਪਇਆ ਮਹੀਨਾ ਦੇਵਾਂਗੇ ਤੇ ਹੁਣ ਜਦੋਂ ਸਰਕਾਰ ਬਣ ਗਈ ਉੱਥੇ, ਤੇ ਉੱਥੇ ਵੱਡਾ ਵਿਵਾਦ ਖੜ੍ਹਾ ਹੋ ਗਿਆ ਉੱਥੇ ਲੋਕ ਕਹਿੰਦੇ ਆ ਵੀ ਦਿਓ ਹੁਣ ਔਰਤਾਂ ਨੂੰ 15-1500 ਰੁਪਇਆ, ਤਾਂ ਸਰਕਾਰ ਕਹਿੰਦੀ ਹੈ ਨਹੀਂ ਜੀ, ਹੁਣ ਅਸੀਂ ਸਾਰੀ ਇੱਕ ਘਰ ਦੀ ਇੱਕੋ ਔਰਤ ਨੂੰ 1500 ਰੁਪਇਆ ਦੇਵਾਂਗੇ। ਅਗਰ ਇੱਕ ਪਰਿਵਾਰ ਵਿੱਚ ਤਿੰਨ ਔਰਤਾਂ ਜਾਂ ਚਾਰ ਔਰਤਾਂ, ਅਸੀਂ ਚਾਰਾਂ ਨੂੰ ਨਹੀਂ ਦੇ ਸਕਦੇ, ਸਿਰਫ ਇੱਕ ਨੂੰ 1500 ਰੁਪਇਆ ਦੇਵਾਂਗੇ। ਤੇ ਪਹਿਲਾਂ ਵਾਅਦਾ ਇਹ ਕੀਤਾ ਸੀ ਕਿ ਅਸੀਂ ਸਾਰੀਆਂ ਔਰਤਾਂ ਨੂੰ 15-1500 ਰੁਪਇਆ ਦੇਵਾਂਗੇ। ਬਸ ਇਹੀ ਇਹਨਾਂ ਦੇ ਦਾਅਵਿਆਂ ਵਾਅਦਿਆਂ ਦੀ ਅਸਲ ਤਸਵੀਰ ਆ। ਤੇ ਬੀਜੇਪੀ ਦਾ ਤਾਂ ਕਹਿਣਾ ਹੀ ਕੀ ਆ, ਬੀਜੇਪੀ ਬਾਰੇ ਤਾਂ ਸਾਰਿਆਂ ਨੂੰ ਪਤਾ ਕਿ ਉਹਨਾਂ ਦੇ ਦਾਅਵਿਆਂ ਵਾਅਦਿਆਂ ਦੀ ਹੈ ਮਤਲਬ ਅਸਲ ਤਸਵੀਰ ਕੀ ਆ। ਉਹਨਾਂ ਨੇ ਤਾਂ ਡਿਜੀਟਲ ਭਾਰਤ ਬਣਾਉਣ ਦੀ ਗੱਲ ਕੀਤੀ ਸੀ ਤੇ ਭਾਰਤ ਬਣਿਆ ਕੀ, ਭਾਰਤ ਦੇ ਲੋਕਾਂ ਦੀ ਹਾਲਤ ਕੀ ਆ, ਉਹ ਤੁਸੀਂ ਬੀਜੇਪੀ ਦੇ ਰਾਜ ਵਿੱਚ ਵੇਖ ਹੀ ਰਹੇ ਹੋ। ਤੇ ਸਰਕਾਰਾਂ ਆਪਣੇ ਕੀਤੇ ਹੋਏ ਵਾਅਦੇ ਪੂਰੇ ਕਰਨ ਦੀ ਬਜਾਏ, ਸਥਾਈ ਜੜ੍ਹਾਂ ਕਿਸੇ ਸੂਬੇ ਵਿੱਚ ਲਾਉਣ ਦੀ ਬਜਾਏ ਹੋਰ ਵੱਧ ਹੋਰ ਵੱਧ ਦੀ ਦੌੜ ਵਿੱਚ ਲੱਗੀਆਂ ਪਈਆਂ ਨੇ ਕਿ ਉੱਥੇ ਉਹ ਸੂਬੇ ਵਿੱਚ ਵੀ ਅਸੀਂ ਆਪਦੀ ਸਰਕਾਰ ਬਣਾ ਲਈਏ, ਉਹ ਸੂਬੇ ਵਿੱਚ ਵੀ ਅਸੀਂ ਆਪਦੀ ਸਰਕਾਰ ਬਣਾ ਲਈਏ, ਸੈਂਟਰ ਵਿੱਚ ਵੀ ਸਾਡੀ ਸਰਕਾਰ ਆ ਜਾਵੇ। ਪਰ ਜਿਹੜੇ ਲੋਕਾਂ ਨਾਲ ਕੀਤੇ ਵਾਅਦੇ ਆ ਉਹ ਪੂਰੇ ਨਹੀਂ ਕਰਨੇ, ਲਾਰੇ ਲਾ ਲਾ ਕੇ ਹਰ ਥਾਂ ਤੇ ਆਪਦੀਆਂ ਸਰਕਾਰਾਂ ਬਣਾਉਣੀਆਂ ਚਾਹੁੰਦੇ ਨੇ। ਅੱਗੇ ਲੋਕਾਂ ਨੂੰ ਸੋਚਣਾ ਚਾਹੀਦਾ ਕਿ ਉਹਨਾਂ ਨੇ ਕੀ ਕਰਨਾ, ਉਹਨਾਂ ਨੇ ਆਏ 25 ਸਾਲੀ ਐਵੇਂ ਹੀ ਮੂਰਖ ਬਣਦੇ ਰਹਿਣਾ ਜਾਂ ਸੁਚੇਤ ਵੀ ਹੋਣਾ। ਆਪ ਸਰਕਾਰ ਨੂੰ ਚਾਹੀਦਾ ਕਿ ਉਹ ਸਰਕਾਰੀ ਹਸਪਤਾਲਾਂ ਵੱਲ, ਸਿਵਲ ਹਸਪਤਾਲਾਂ ਵੱਲ ਧਿਆਨ ਦੇਵੇ। ਪਿਛਲੇ ਦਿਨਾਂ ਤੋਂ ਡਾਕਟਰ ਆਪਣੀਆਂ ਮੰਗਾਂ ਨੂੰ ਲੈ ਕੇ ਧਰਨੇ ਪ੍ਰਦਰਸ਼ਨ ਕਰ ਰਹੇ ਨੇ, ਉਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ, ਉਹਨਾਂ ਨੂੰ ਸੁਰੱਖਿਆ ਮੁਹੱਈਆ ਕਰਵਾਈ ਜਾਵੇ। ਜਿਵੇਂ ਸਰਕਾਰੀ ਹਸਪਤਾਲਾਂ ਦਾ ਹਾਲ ਆ, ਕਿਤੇ ਉੱਥੇ ਗੱਦੇ ਨਹੀਂ, ਮਤਲਬ ਸੜਿਆਂ ਮਾਰ ਤੇ ਉੱਥੇ ਕੱਪੜੇ ਲੀੜੇ ਗੱਦੇ ਜੋ ਵਿਛਾਏ ਜਾਂਦੇ ਆ ਬੈੱਡਾਂ 'ਤੇ ਉਹ ਆ, ਟੁੱਟੇ ਫੁੱਟੇ ਬੈੱਡ ਆ। ਜੇ ਉੱਥੇ ਬਾਥਰੂਮ ਨੇ ਤਾਂ ਉਹਨਾਂ ਦੀਆਂ ਜਿਹੜੀਆਂ ਬਾਰੀਆਂ ਦਰਵਾਜ਼ੇ ਟੁੱਟੇ ਪਏ ਆ। ਇਸੇ ਕਰਕੇ ਪਿਛਲੇ ਦਿਨੀ ਹਸਪਤਾਲ ਵਿੱਚ ਘਟਨਾ ਵਾਪਰੀ ਕਿ ਇੱਕ ਔਰਤ ਬਾਥਰੂਮ ਵਿੱਚ ਨਹਾ ਰਹੀ ਸੀ, ਬਾਥਰੂਮ ਦੀ ਉੱਪਰਲੀ ਜਿਹੜੀ ਖਿੜਕੀ ਆ ਉਹ ਟੁੱਟੀ ਹੋਈ ਸੀ, ਜਿਹਦੇ ਕਰਕੇ ਕੋਈ ਮਤਲਬ ਗਲਤ ਅਨਸਰ ਕਿਸੇ ਨੇ ਉਹਦੀ ਔਰਤ ਦੀ ਨਹਾਉਂਦੇ ਹੋਏ ਦੀ ਵੀਡੀਓ ਬਣਾਈ। ਆਹ ਤਾਂ ਸਾਡੇ ਸਰਕਾਰੀ ਹਸਪਤਾਲਾਂ ਦਾ ਹਾਲ ਆ ਇੱਥੇ। ਤੇ ਸਰਕਾਰਾਂ ਇੱਥੇ ਵੱਡੇ ਵੱਡੇ ਦਾਅਵੇ ਕਰਦੀਆਂ ਨੇ ਕਿ ਅਸੀਂ ਤਾਂ ਇੱਥੇ ਜੀ ਇੱਥੋਂ ਦੀ ਨੁਹਾਰ ਹੀ ਬਦਲਤੀ, ਵਧੀਆ ਵਧੀਆ ਹਸਪੀਟਲ ਬਣਾਤੇ, ਸਕੂਲ ਕਾਲਜ, ਹਰ ਚੀਜ਼ ਦੀ ਨੁਹਾਰ ਬਦਲ ਕੇ ਰੱਖਤੀ। ਇਹ ਫੋਕੇ ਦਾਅਵੇ ਨੇ ਸਰਕਾਰਾਂ ਦੇ। ਜੇਕਰ ਕੋਈ ਵੀ ਸਰਕਾਰ ਲੋਕ ਮਨਾਂ ਵਿੱਚ ਆਪਣਾ ਇੱਕ ਅਕਸ ਬਣਾਉਣਾ ਚਾਹੁੰਦੀ ਹੈ ਤਾਂ ਉਹਨਾਂ ਨੂੰ ਪਹਿਲਾਂ ਲੋਕਾਂ ਨਾਲ ਕੀਤੇ ਹੋਏ ਵਾਅਦੇ ਪੂਰੇ ਕਰਨੇ ਚਾਹੀਦੇ ਨੇ, ਤਾਂ ਕਿ ਲੋਕ ਮਨਾਂ ਵਿੱਚ ਕਿਸੇ ਸਰਕਾਰ ਪ੍ਰਤੀ ਕੋਈ ਯਕੀਨ ਤਾਂ ਹੋਵੇ ਕਿ ਇਹ ਸਰਕਾਰ ਵਾਕਈ ਲੋਕਾਂ ਦੀ ਆ, ਲੋਕਾਂ ਦੀ ਆਪਣੀ ਸਰਕਾਰ ਆ। ਕਿਉਂਕਿ ਆਮ ਆਦਮੀ ਪਾਰਟੀ ਨੇ ਤਾਂ ਲੋਕਾਂ ਨਾਲ ਵਾਅਦੇ ਵੀ ਇਵੇਂ ਕੀਤੇ ਸੀ ਕਿ ਅਸੀਂ ਤਾਂ ਆਮ ਆ, ਆਮ ਘਰਾਂ 'ਚੋਂ ਉੱਠੇ ਹਾਂ, ਆਮ ਲੋਕਾਂ ਦੇ ਆ, ਸਾਡੀ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ ਭਾਈ, ਤੇ ਅਸੀਂ ਤਾਂ ਇੱਥੇ ਇਨਕਲਾਬ ਲੈ ਕੇ ਆਉਣਾ, ਤਬਦੀਲੀ ਲੈ ਕੇ ਆਉਣੀ ਆ। ਕੋਈ ਜੇ ਉਹਨਾਂ ਨੇ ਜੜ੍ਹਾਂ ਲਾਉਣੀਆਂ ਕਿਤੇ ਤਾਂ ਇੱਥੇ ਲਾਉਣ ਤਾਂ ਸਹੀ, ਲੋਕ ਮਨਾਂ ਵਿੱਚ ਆਪਣੀਆਂ ਜੜ੍ਹਾਂ ਤਾਂ ਲਾਉਣ, ਨਹੀਂ ਤਾਂ ਜੋ ਪਿਛਲੀਆਂ ਸਰਕਾਰਾਂ ਦਾ ਹਸ਼ਰ ਹੋਇਆ, ਉਹੀ ਹੋਣਾ। ਜਿਹੜੇ ਭੈਣਾਂ ਭਰਾ ਇਹਨਾਂ ਦਿਨਾਂ ਵਿੱਚ ਸੋਚ ਰਹੇ ਨੇ ਕਿ ਆਯੂਸ਼ਮਾਨ ਕਾਰਡ ਤਹਿਤ ਅਸੀਂ ਆਪਣਾ ਇਲਾਜ ਕਰਾਉਣਾ, ਤਾਂ ਉਹ ਸੁਣ ਲਓ ਕਿ ਕੱਲ੍ਹ ਪੰਜਾਬ ਹਸਪਤਾਲ ਤੇ ਨਰਸਿੰਗ ਹੋਮ ਐਸੋਸੀਏਸ਼ਨ ਦੇ ਅਧਿਕਾਰੀਆਂ ਨੇ ਪ੍ਰੈਸ ਕਾਨਫਰੰਸ ਕੀਤੀ ਆ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਹੈਗਾ ਆਯੂਸ਼ਮਾਨ ਕਾਰਡ ਤਹਿਤ ਇਲਾਜ ਕਰਨਾ ਬੰਦ ਕਰ ਦਿੱਤਾ ਹੈ, ਕਿਉਂਕਿ ਪਿਛਲੇ 6 ਮਹੀਨਿਆਂ ਤੋਂ ਇਸ ਸਕੀਮ ਤਹਿਤ ਸਰਕਾਰ ਵੱਲੋਂ ਉਹਨਾਂ ਨੂੰ ਜਿਹੜਾ 650 ਕਰੋੜ ਰੁਪਏ ਬਕਾਇਆ ਰਾਸ਼ੀ ਦੇਣੀ ਸੀਗੀ, ਉਹ ਨਹੀਂ ਦਿੱਤੀ ਗਈ। ਭਾਵ ਜਿਹੜਾ ਸਰਕਾਰੀ ਹਸਪਤਾਲਾਂ ਦਾ ਖਰਚ ਆਉਂਦਾ ਏ ਇਲਾਜ ਕਰਨ ਤੇ, ਕਾਰਡ ਦੇ ਇਲਾਜ ਕਰਨ ਤੇ, ਉਹ 650 ਕਰੋੜ ਉਹਦਾ ਬਕਾਇਆ ਰਹਿੰਦਾ, ਜਿਹੜਾ ਸਰਕਾਰ ਨੇ ਹਲੇ ਉਹਨਾਂ ਹਸਪਤਾਲਾਂ ਨੂੰ ਨਹੀਂ ਦਿੱਤਾ, ਜਿਹਦੇ ਕਾਰਨ ਹਸਪਤਾਲਾਂ ਦੀ ਆਰਥਿਕ ਹਾਲਤ ਮਾੜੀ ਹੋ ਗਈ ਆ। ਪੈਸੇ ਦੀ ਘਾਟ ਕਾਰਨ ਹਸਪਤਾਲਾਂ ਕੋਲ ਪੂਰੀਆਂ ਦਵਾਈਆਂ ਵੀ ਨਹੀਂ ਹੈਗੀਆਂ ਤੇ ਨਾ ਹੀ ਉਹ ਆਪਦੇ ਸਟਾਫ ਨੂੰ ਪੂਰੀਆਂ ਤਨਖਾਹਾਂ ਦੇ ਸਕਦੇ ਆ। ਇਸੇ ਮਜਬੂਰੀ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਇਹਨਾਂ ਕਾਰਡਾਂ ਦੀ ਸਕੀਮ ਤਹਿਤ ਇਲਾਜ ਬੰਦ ਕਰ ਦਿੱਤਾ ਹੈ। ਤਾਂ ਕਹਿਣਾ ਕਿ ਹੁੰਦਾ ਤਾਂ ਇਹ ਹੈ ਕਿ ਇਹ ਸਕੀਮ ਦੇ ਤਹਿਤ 15 ਦਿਨਾਂ ਦੇ ਅੰਦਰ ਅੰਦਰ ਇਹਨਾਂ ਬਿੱਲਾਂ ਦਾ ਭੁਗਤਾਨ ਕਰਨਾ ਹੁੰਦਾ ਸਰਕਾਰਾਂ ਨੇ, ਪਰ ਇਹਨਾਂ ਨੇ ਤਾਂ 6 ਮਹੀਨੇ ਹੋ ਗਏ ਉਹਦਾ ਭੁਗਤਾਨ ਹੀ ਨਹੀਂ ਕੀਤਾ, ਜਿਹਦੇ ਕਰਕੇ ਜਿਹੜੇ ਸਾਡੇ ਖਰਚੇ ਆ ਉਹ ਪੂਰੇ ਨਹੀਂ ਆ ਰਹੇ। ਅਸੀਂ ਇਹਨਾਂ ਕਾਰਡਾਂ ਤੇ ਫਿਲਹਾਲ ਹਾਲ ਦੀ ਘੜੀ ਇਲਾਜ ਕਰਨਾ ਬੰਦ ਕਰ ਦਿੱਤਾ।